ਨਗਰ ਨਿਗਮ ਚੋਣਾਂ ਦੇ ਨਾਮਜ਼ਦਗੀ ਭਰਨ ਦੇ ਅਖੀਰਲੇ ਦਿਨ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੇ ਸੂਬੇ ਦੇ ਮੀਤ ਪ੍ਰਧਾਨ ਅਜੀਤ ਸਿੰਘ ਭੈਣੀ ਦੀ ਹਾਜ਼ਰੀ ਵਿੱਚ ਆਪਣੇ ਕਾਗਜ਼ ਭਰੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਅਜੀਤ ਸਿੰਘ ਭੈਣੀ ਨੇ ਦੱਸਿਆ ਕਿ ਬਹੁਜਨ ਸਮਾਜ ਪਾਰਟੀ ਨੇ ਕੇਵਲ ਜਿੱਤਣ ਵਾਲੀਆਂ ਦੋ ਦਰਜਨ ਦੇ ਕਰੀਬ ਸੀਟਾਂ ਤੋਂ ਉਮੀਦਵਾਰ ਉਤਾਰੇ ਨੇ ਅਤੇ ਸਾਡੀ ਕੋਸ਼ਿਸ਼ ਹੋਵੇਗੀ ਕਿ ਸਾਰੇ ਉਮੀਦਵਾਰ ਜਿੱਤ ਕੇ ਨਗਰ ਨਿਗਮ ਦੇ ਹਾਊਸ ਵਿੱਚ ਸ਼ਹਿਰ ਵਾਸੀਆਂ ਦੀ ਆਵਾਜ਼ ਬਣਨ। ਉਹਨਾਂ ਸੱਤਾਧਾਰੀ ਪਾਰਟੀ ਤੇ ਵਰਦਿਆਂ ਕਿਹਾ ਕਿ ਇਸ ਨੇ ਪੰਜਾਬ ਦੀ ਜਨਤਾ ਨਾਲ ਵੱਡਾ ਧੋਖਾ ਕੀਤਾ ਹੈ ਅਤੇ ਨਗਰ ਨਿਗਮ ਚੋਣਾਂ 'ਚ ਜਨਤਾ ਇਹਨਾਂ ਨੂੰ ਸਬਕ ਸਿਖਾ ਦੇਵੇਗੀ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਮੈਂ ਅਜੀਤ ਸਿੰਘ ਭੈਣੀ, ਵਾਈਸ ਪ੍ਰੈਜ਼ੀਡੈਂਟ, ਬਹੁਜਨ ਸਮਾਜ ਪਾਰਟੀ ਪੰਜਾਬ। ਮੈਂ ਪਾਰਟੀ ਵੱਲੋਂ ਮੈਨੂੰ ਇੱਥੇ ਲੁਧਿਆਣਾ ਕਾਰਪੋਰੇਸ਼ਨ ਦੀ ਇਲੈਕਸ਼ਨ ਦਾ ਇੰਚਾਰਜ ਤੌਰ ਤੇ ਲਗਾਇਆ ਗਿਆ। ਮੈਂ ਕੱਲ੍ਹ ਤੋਂ ਇੱਥੇ ਲੁਧਿਆਣੇ ਦੇ ਵਿੱਚ ਬੈਠਾ ਔਰ ਲਗਭਗ ਅਸੀਂ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਚੌਦਾਂ ਪੰਦਰਾਂ ਕੈਂਡੀਡੇਟ ਜਿਹੜੇ ਆ ਉਹ ਉਤਾਰ ਰਹੇ ਆ, ਜਿਹੜੇ ਬਹੁਤ ਮਜ਼ਬੂਤੀ ਨਾਲ ਜਿਹੜੇ ਕੈਂਡੀਡੇਟ ਇਲੈਕਸ਼ਨ ਫਾਈਟ ਕਰਨਗੇ। ਮਜ਼ਬੂਤ ਕੈਂਡੀਡੇਟ ਹੈ, ਬੜਾ ਉਤਸ਼ਾਹ ਲੋਕਾਂ ਦੇ ਅੰਦਰ। ਅਸੀਂ ਉਹਨਾਂ ਸੀਟਾਂ ਤੇ ਹੀ ਇਲੈਕਸ਼ਨ ਵਾਸਤੇ ਕੈਂਡੀਡੇਟ ਉਤਾਰੇ ਆ ਜਿਹੜੇ ਵਿਨਿੰਗ ਸੀਟਾਂ ਸਾਡੀਆਂ। ਤੇ ਇਸ ਕਰਕੇ ਸਾਰੇ ਲੁਧਿਆਣੇ ਦੀ ਟੀਮ, ਬਲਵਿੰਦਰ ਸਿੰਘ ਬਿੱਟਾ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਰੀ ਟੀਮ ਹੈ, ਸਾਰੀ ਇਸ ਇਲੈਕਸ਼ਨ ਕੰਪੇਨ 'ਚ ਲੱਗੀ ਹੈ ਔਰ ਲਗਭਗ ਸਾਰੇ ਸਾਥੀਆਂ ਦੇ ਜਿਹੜੇ ਆ ਕਾਗਜ਼ ਪੱਤਰ ਕੰਪਲੀਟ ਹੋ ਗਏ, ਫਾਈਲਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਜਮ੍ਹਾਂ ਹੋ ਜਾਣਗੀਆਂ।
ਜੈ ਭਾਰਤ। ਬਹੁਜਨ ਸਮਾਜ ਪਾਰਟੀ ਲੁਧਿਆਣਾ ਦੀ ਜੋ ਸਾਡੀ ਚੋਣ ਹੈ ਅ, ਨਗਰ ਨਿਗਮ ਦੀ, ਔਰ ਵੱਡੇ ਲੈਵਲ ਤੇ ਜਿਹੜਾ ਹੈਗਾ ਅਸੀਂ ਆਪਣੇ ਬਹੁਤ ਹੀ ਸੂਝਵਾਨ ਸਿਆਣੇ ਜਿਹੜੇ ਕੈਂਡੀਡੇਟ ਅਸੀਂ ਅਨਾਉਂਸ ਕੀਤੇ ਆ। ਮਾਨਯੋਗ ਸਾਡੇ ਸਟੇਟ ਦੇ ਵਾਈਸ ਪ੍ਰਧਾਨ ਅ, ਬੈ- ਅਜੀਤ ਸਿੰਘ ਭੈਣੀ ਸਾਹਿਬ, ਉਹਨਾਂ ਨੇ ਕੱਲ੍ਹ ਟਿਕਟਾਂ ਜਿਹੜੀਆਂ ਨੇ ਉਹ ਆਸ਼ੀਰਵਾਦ ਦਿੱਤਾ ਕੈਂਡੀਡੇਟ ਨੂੰ, ਟਿਕਟਾਂ ਵੰਡੀਆਂ ਨੇ ਔਰ ਸਾਡੇ ਬਹੁਤ ਹੀ ਸਿਆਣੇ ਸੂਝਵਾਨ ਜਿਹੜੇ ਸਾਥੀ ਆ ਉਹ ਅਸੀਂ ਮੈਦਾਨ ਦੇ ਵਿੱਚ ਉਤਾਰੇ ਨੇ ਔਰ ਵੱਡੇ ਲੈਵਲ ਤੇ ਜਿਹੜੀ ਜਿੱਤ ਜਿਹੜੀ ਲੁਧਿਆਣੇ ਤੋਂ ਪ੍ਰਾਪਤ ਕਰਾਂਗੇ।
ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਲੁਧਿਆਣਾ ਨਗਰ ਨਿਗਮ ਚੋਣਾਂ ਦੇ ਅੰਦਰ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਉਤਾਰੇ ਆ ਔਰ ਬੜੇ ਪੜ੍ਹੇ ਲਿਖੇ ਆ, ਸੂਝਵਾਨ ਆ ਔਰ ਅਸੀਂ ਅ, ਇਹਦੀ ਅਗਵਾਈ ਆ ਜਿਹੜੀ ਪਾਰਟੀ ਸੀਨੀਅਰ ਲੀਡਰਸ਼ਿਪ ਵੱਲੋਂ, ਸਟੇਟ ਬੋਡੀ ਵੱਲੋਂ, ਅ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੀਤ ਸਿੰਘ ਜੀ ਭੈਣੀ ਜੀ, ਪ੍ਰਧਾਨ ਬਹੁਜਨ ਸਮ- ਵਾਈਸ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਨੇ ਸਾਰੀ ਸਮੀਖਿਆ ਕਰਨ ਤੋਂ ਬਾਅਦ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਆ ਔਰ ਬੜੀ ਸੂਝਵਾਨਤਾ ਦੇ ਨਾਲ ਸੂਝਵਾਨ ਅ, ਉਮੀਦਵਾਰ ਅ, ਲੁਧਿਆਣੇ ਦੀ ਨਗਰ ਨਿਗਮ ਅ, ਚੋਣਾਂ ਦੇ ਵਿੱਚ ਉਤਾਰੇ ਆ। ਅਸੀਂ ਪਾਰਟੀ ਹਾਈ ਕਮਾਂਡ ਦਾ ਔਰ ਪਾਰਟੀ ਹਾਈ ਕਮਾਂਡ ਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਂਦੇ ਆ ਵੀ ਐਤਕੀ ਬਹੁਜਨ ਸਮਾਜ ਪਾਰਟੀ ਲੁਧਿਆਣਾ ਨਗਰ ਨਿਗਮ ਵਿੱਚ ਕੋਈ ਨਾ ਕੋਈ ਰਿਜ਼ਲਟ ਕੱਢ ਕੇ ਸਾਹਮਣੇ, ਵਧੀਆ ਰਿਜ਼ਲਟ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਦੇਵਾਂਗੇ।